ਕਬੀਰ ਜਿਸ ਮਰਨੇ ਤੇ ਜਗ ਡਰੈ, ਮੇਰੇ ਮਨ ਆਨੰਦ। ਮਰਨੇ ਹੀ ਤੇ ਪਾਈਐ ਪੂਰਨ ਪਰਮਾਨੰਦ। ਭਾਗਾਂ ਵਾਲਿਓ, ਅੱਜ ਦੇ ਇਸ ਪਾਵਨ ਸ਼ਲੋਕ ਦੇ ਵਿੱਚ ਭਗਤ ਕਬੀਰ ਜੀ ਨੇ ਮੌਤ ਦਾ ਜ਼ਿਕਰ ਕੀਤਾ ਹੈ। ਭਗਤ ਕਬੀਰ ਜੀ ਸਾਨੂੰ ਦੱਸਦੇ ਨੇ ਕਿ ਅਸਲ ਮੌਤ ਕੀ ਹੈ। ਇੱਕ ਮੌਤ ਉਹ ਹੈ ਜਦੋਂ ਅਸੀਂ ਇਸ ਸੰਸਾਰ ਨੂੰ ਅਲਵਿਦਾ ਕਹਿ ਜਾਵਾਂਗੇ, ਭਾਵ ਜਿਸ ਦਿਨ ਸਾਡੇ ਅੰਦਰੋਂ ਸਵਾਸ ਪੂਰੇ ਹੋ ਜਾਣਗੇ, ਸਾਡੇ ਅੰਦਰੋਂ ਇਹ ਸਵਾਸਾਂ ਦੀ ਜਿਹੜੀ ਜਿਹੜੀ ਮਾਲਾ ਹੈ ਇਹ ਪੂਰੀ ਹੋ ਜਾਵੇਗੀ, ਇਸ ਦੇਹੀ ਨੂੰ ਅਸੀਂ ਛੱਡ ਦਿਆਂਗੇ ਤੇ ਸਾਡੇ ਸਰੀਰ ਨੂੰ ਚਾਰ ਕੁ ਬੰਦੇ ਸ਼ਮਸ਼ਾਨ ਚੋਂ ਲਿਜਾ ਕੇ ਇਸ ਨੂੰ ਫੂਕ ਦੇਣਗੇ ਤੇ ਇਹ ਸੁਆਹ ਹੋ ਜਾਵੇਗਾ, ਭਾਵ ਮਿੱਟੀ ਦਾ ਸੀ ਮਿੱਟੀ ਦਾ ਹੋ ਕੇ ਰਹਿ ਜਾਵੇਗਾ। ਪਰ ਭਗਤ ਕਬੀਰ ਜੀ ਜਿਸ ਮਰਨ ਦੀ ਗੱਲ ਅੱਜ ਦੇ ਇਸ ਪਾਵਨ ਸ਼ਲੋਕ ਦੇ ਵਿੱਚ ਕਰ ਰਹੇ ਨੇ, ਉਹ ਮਰਨਾ ਕਿਹੋ ਜਿਹਾ ਹੈ? ਭਗਤ ਕਬੀਰ ਜੀ ਆਖਦੇ ਨੇ, ਕਬੀਰ ਜਿਸ ਮਰਨੇ ਤੇ ਜਗ ਡਰੇ ਕਿ ਭਾਈ, ਇਹ ਜਿਹੜੀ ਮੌਤ ਹੈ ਜਿਹੜੀ ਹਰ ਇੱਕ ਨੂੰ ਆਉਣੀ ਹੈ, ਇਹ ਅਸਲ ਮਰਨਾ ਨਹੀਂ। ਅਸਲ ਮਰਨਾ ਹੈ ਜਿਉਂਦੇ ਜੀ ਆਪਣੀ ਇੱਛਾ ਦੇ ਉੱਤੇ ਕਾਬੂ ਪਾਣਾ, ਆਪਣੇ ਮਨ ਦੇ ਵਿੱਚ ਉੱਠ ਰਹੇ ਵਿਚਾਰਾਂ ਦੇ ਉੱਤੇ ਕਾਬੂ ਪਾਣਾ, ਕਿਸੇ ਤਰ੍ਹਾਂ ਦਾ ਲੋਭ ਲਾਲਚ ਨਾ ਰਹਿ ਜਾਣਾ, ਭਾਵ ਸੰਸਾਰ ਦੇ ਵਿੱਚ ਰਹਿੰਦਿਆਂ ਹੋਇਆਂ ਹਰ ਇੱਕ ਵਸਤੂ ਦੇ ਮੋਹ ਤੋਂ ਨਿਰਲੇਪ ਹੋ ਕੇ ਕੇਵਲ ਤਾਂ ਕੇਵਲ ਇੱਕ ਪਰਮੇਸ਼ਵਰ ਦੇ ਵਿੱਚ ਚਿੱਤ ਨੂੰ ਜੋੜਨਾ ਜਿਉਂਦੇ ਜੀ ਮਰਨਾ ਹੈ। ਭਗਤ ਕਬੀਰ ਜੀ ਕਹਿੰਦੇ ਨੇ ਕਿ ਜੇ ਕੋਈ ਇਹੋ ਜਿਹਾ ਮਰਨਾ ਸਿੱਖ ਜਾਵੇ ਜਿਉਂਦੇ ਜੀ ਰਹਿੰਦਿਆਂ ਹੋਇਆਂ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਇਹਨਾਂ ਤੋਂ ਖਲਾਸੀ ਪ੍ਰਾਪਤ ਕਰ ਲਵੇ, ਕਹਿੰਦੇ ਅਸਲ ਮਰਨਾ ਹੈ। ਹਉਮੈ ਹੰਕਾਰ ਤੋਂ ਉੱਪਰ ਉੱਠ ਜਾਵੇ, ਉਸਤਤ ਨਿੰਦਿਆ ਦੀ ਪਰਵਾਹ ਨਾ ਰਵੇ, ਕਹਿੰਦੇ ਇਹਦੇ ਵਿੱਚ ਸਤ ਗੁਣ ਆ ਜਾਣ, ਚੰਗੇ ਗੁਣ ਆ ਜਾਣ, ਚੰਗੇ ਗੁਣ ਚੰਗੇ ਇਹਦੇ ਸਾਥੀ ਬਣਨ। ਹਜੇ ਤਾਂ ਇਹ ਮਨੁੱਖ ਜਿਹੜਾ ਹੈ ਦੁਨੀਆ ਦੇ ਨਾਲ ਮੋਹ ਜੋੜ ਕੇ ਬੈਠਾ ਹੈ, ਦੁਨੀਆ ਨਾਲ ਪਿਆਰ ਪਾਉਂਦਾ ਹੈ, ਦੁਨੀਆ ਦੇ ਵਿੱਚ ਹੀ ਮਰ ਜਾਂਦਾ ਹੈ ਤੇ ਫਿਰ ਮਰ ਕੇ ਫਿਰ ਇੱਛਾ ਦੇ ਮੁਤਾਬਕ ਜਨਮ ਮਰਨ ਦੇ ਗੇੜ ਵਿੱਚ ਪਿਆ ਰਹਿੰਦਾ ਹੈ। ਭਗਤ ਕਬੀਰ ਜੀ ਕਹਿੰਦੇ ਨੇ ਕਿ ਭਾਈ ਦੁਨੀਆ ਦਾ ਮੋਹ ਤਿਆਗ ਕੇ, ਸੰਗੀ ਸਾਥੀਆਂ ਦਾ ਮੋਹ ਤਿਆਗ ਕੇ, ਪਰਿਵਾਰ ਦਾ ਮੋਹ ਤਿਆਗ ਕੇ, ਵਿਕਾਰਾਂ ਤੋਂ ਮੋਹ ਤਿਆਗ ਕੇ ਇੱਕ ਪਰਮੇਸ਼ਵਰ ਵਿੱਚ ਚਿੱਤ ਲਾ ਕੇ ਜਿਹੜਾ ਰੱਖਦਾ ਹੈ, ਉਹ ਜਿਉਂਦਾ ਜੀ ਸੰਸਾਰਿਕ ਰੂਪ ਤੋਂ ਉਹ ਜਿਉਂਦਾ ਹੈ, ਪਰ ਸੰਸਾਰਿਕ ਢਾਂਚੇ ਤੋਂ, ਸੰਸਾਰਿਕ ਰਵੱਈਆਂ ਤੋਂ, ਸੰਸਾਰਿਕ ਅਵਸਥਾਵਾਂ ਤੋਂ ਉਹ ਨਿਰਲੇਪ ਹੁੰਦਾ ਹੈ। ਭਾਵ ਇਹੋ ਜਿਹਾ ਇਨਸਾਨ ਜਿਸ ਦਾ ਸੰਸਾਰ ਦੇ ਨਾਲ ਮੋਹ ਨਾ ਹੋਵੇ, ਦੁਨੀਆ ਦੇ ਲੋਕ ਉਸ ਨੂੰ ਮਰਿਆ ਹੋਇਆ ਸਮਝਦੇ ਨੇ। ਉਹ ਆਖਦੇ ਨੇ ਕਿ ਇਹ ਕੋਈ ਵੱਖਰਾ ਹੀ ਹੈ ਜੋ ਸਾਡੇ ਨਾਲ ਬਹਿੰਦਾ ਨਹੀਂ, ਉੱਠਦਾ ਨਹੀਂ, ਸਾਡੇ ਨਾਲ ਖਾਂਦਾ ਨਹੀਂ, ਪੀਂਦਾ ਨਹੀਂ, ਹੱਸਦਾ ਨਹੀਂ, ਖੇਡਦਾ ਨਹੀਂ। ਹੁਣ ਭਗਤ ਕਬੀਰ ਜੀ ਸਾਨੂੰ ਸਮਝਾਉਂਦੇ ਨੇ ਕਿ ਭਾਈ ਸੰਸਾਰ ਦੇ ਵਿੱਚ ਰਹਿੰਦਿਆਂ ਹੱਸਣਾ, ਖੇਡਣਾ, ਬੋਲਣਾ, ਚਾਲਣਾ, ਖਾਣਾ, ਪੀਣਾ, ਵਰਤੋਂ ਵਿਹਾਰ, ਇਹ ਸਭ ਕੁਛ ਅਸੀਂ ਸੰਸਾਰ ਦੇ ਵਿੱਚ ਕਰਦੇ ਹਾਂ, ਕਰਦੇ ਹਾਂ ਤੇ ਕਰਦੇ ਰਹਾਂਗੇ। ਪਰ ਜਿਹੜਾ ਸਾਡਾ ਅਸਲ ਮਨੋਰਥ ਹੈ, ਜੀਵਨ ਮਨੋਰਥ ਹੈ, ਜਿਹੜਾ ਸਾਡਾ ਅਸਲ ਕਰਮ ਹੈ, ਜਿਹੜੀ ਸਾਡੀ ਆਤਮਾ ਪਰਮਾਤਮਾ ਦੇ ਵਿੱਚ ਲੀਨ ਹੋ ਜਾਵੇਗੀ, ਉਸ ਵੱਲ ਵੀ ਸਾਨੂੰ ਧਿਆਨ ਦੇਣਾ ਪਵੇਗਾ। ਉਸ ਲਈ ਵੀ ਸਾਨੂੰ ਕੁਝ ਕੰਮ ਕਰਨਾ ਪਵੇਗਾ। ਇਸੇ ਲਈ ਮਹਾਰਾਜ ਜੀ ਨੇ ਮਾਇਆ ਬਣਾਈ। ਮਾਇਆ ਤੋਂ ਨਿਰਲੇਪ ਹੋ ਕੇ ਆਪਣੇ ਆਪ ਦਾ ਪ੍ਰਕਾਸ਼ ਕਰਕੇ ਸਮੁੱਚੇ ਸੰਸਾਰ ਨੂੰ ਉਸ ਪ੍ਰਕਾਸ਼ ਦੀ ਰੋਸ਼ਨੀ ਦੇ ਵਿੱਚ ਤੁਰਨਾ ਸਿਖਾਇਆ। ਇਸ ਲਈ ਮਹਾਰਾਜ ਜੀ ਕਹਿੰਦੇ ਨੇ, ਕਬੀਰ ਜਿਸ ਮਰਨੇ ਤੇ ਜਗ ਡਰੇ, ਇਸ ਮੋਹ ਮਾਇਆ ਨੂੰ ਛੱਡਣ ਕਰਕੇ ਮਨੁੱਖ ਦੇ ਮਨ ਦੇ ਵਿੱਚ ਭੈ ਆਉਂਦਾ ਹੈ, ਡਰ ਆਉਂਦਾ ਹੈ, ਕਿਉਂਕਿ ਮਨੁੱਖ ਮੋਹ ਮਾਇਆ ਵਿੱਚ ਫਸਿਆ ਹੋਇਆ ਹੈ। ਕਬੀਰ ਜਿਸ ਮਰਨੇ ਤੇ ਜਗ ਡਰੇ, ਮੇਰੇ ਮਨ ਆਨੰਦ। ਕਹਿੰਦੇ ਪਰ ਜਿਸ ਦਿਨ ਤੋਂ ਮੈਂ ਇਸ ਦਾ ਖਹਿੜਾ ਛੱਡਿਆ, ਭਾਵ ਜਿਸ ਦਿਨ ਤੋਂ ਮੈਂ ਉਸ ਪਰਮਾਤਮਾ ਦੇ ਵਿੱਚ ਆਪਣੇ ਆਪ ਨੂੰ ਉਸ ਪ੍ਰਕਾਸ਼ ਦੇ ਵਿੱਚ ਆਪਣੇ ਆਪ ਨੂੰ ਮਿਲਾਇਆ ਹੈ, ਭਾਵ ਉਹ ਪ੍ਰਕਾਸ਼ ਪ੍ਰਾਪਤ ਕੀਤਾ, ਉਸ ਦਿਨ ਤੋਂ ਮੇਰੇ ਅੰਦਰ ਆਤਮਿਕ ਆਨੰਦ ਦੀ ਪ੍ਰਾਪਤੀ ਹੋ ਗਈ ਹੈ। ਕਬੀਰ ਜਿਸ ਮਰਨੇ ਤੇ ਜਗ ਡਰੇ, ਮੇਰੇ ਮਨ ਆਨੰਦ। ਕਹਿੰਦੇ ਮਰਨੇ ਹੀ ਤੇ ਪਾਈਐ ਪੂਰਨ ਪਰਮਾਨੰਦ। ਇਸ ਮਰਨੇ ਤੋਂ ਹੀ ਅਸਲ ਪਰਮ ਪਰਮਾਨੰਦ ਤੋਂ ਭਾਵ ਹੁੰਦਾ ਅਸਲ ਪਰਮ ਅਵਸਥਾ ਨੂੰ ਪ੍ਰਾਪਤ ਕਰਨਾ। ਜਦੋਂ ਤੱਕ ਕਿ ਅਸੀਂ ਵਿਕਾਰਾਂ ਤੋਂ ਨਹੀਂ ਨਾ ਮਰਾਂਗੇ, ਉਸ ਦੀ ਭਜਨ ਬੰਦਗੀ ਨਹੀਂ ਹੋ ਸਕਦੀ, ਸਿਮਰਨ ਨਹੀਂ ਹੋ ਸਕਦਾ, ਉਸ ਨੂੰ ਅਸੀਂ ਪ੍ਰਾਪਤ ਨਹੀਂ ਕਰ ਸਕਦੇ, ਆਪਣੇ ਆਪ ਦੀ ਪਹਿਚਾਣ ਨਹੀਂ ਕਰ ਸਕਦੇ। ਪਹਿਚਾਣ ਕਦੋਂ ਹੋਵੇਗੀ? ਜਦੋਂ ਅਸੀਂ ਇਹਨਾਂ ਵਿਕਾਰਾਂ ਤੋਂ ਆਪਣੇ ਆਪ ਨੂੰ ਬਚਾ ਕੇ ਰੱਖਾਂਗੇ, ਭਾਵ ਆਪਣੀ ਮਨ ਦੀਆਂ ਇੱਛਾਵਾਂ ਉੱਤੇ ਕਾਬੂ ਰੱਖਾਂਗੇ, ਭਾਵ ਭਜਨ ਬੰਦਗੀ ਕਰਕੇ, ਨਾਮ ਸਿਮਰਨ ਕਰਕੇ, ਸੇਵਾ ਸਿਮਰਨ ਕਰਕੇ ਅਸੀਂ ਇਸ ਉੱਤੇ ਕੰਟਰੋਲ ਪਾ ਸਕਦੇ ਹਾਂ, ਨਹੀਂ ਤਾਂ ਹੋਰ ਕੋਈ ਵਸੀਲਾ ਨਹੀਂ। ਅਭਿਆਸ ਕਰਨਾ ਪੈਂਦਾ ਹੈ, ਜਿਵੇਂ ਹਰ ਇੱਕ ਕੰਮ ਦੇ ਵਿੱਚ, ਹਰ ਇੱਕ ਫੀਲਡ ਦੇ ਵਿੱਚ ਮਨੁੱਖ ਜਾਂਦਾ ਹੈ, ਉੱਥੇ ਜਾ ਕੇ ਮਿਹਨਤ ਕਰਦਾ ਹੈ, ਸੰਘਰਸ਼ ਕਰਦਾ ਹੈ, ਕੁਝ ਸਮਾਂ ਬਤੀਤ ਕਰਨ ਤੋਂ ਬਾਅਦ ਕੁਝ ਨਾ ਕੁਝ ਗਿਆਨ ਉੱਥੋਂ ਨੂੰ ਪ੍ਰਾਪਤ। ਇਸੇ ਤਰ੍ਹਾਂ ਜਿਉਂ ਹੀ ਮਨੁੱਖ ਭਗਤੀ ਵਾਲੇ ਪਾਸੇ ਚੱਲਦਾ ਹੈ, ਹਰ ਰੋਜ਼ ਜਦੋਂ ਮਿਹਨਤ ਕਰਦਾ ਹੈ ਤੇ ਹਰ ਰੋਜ਼ ਕੁਝ ਨਾ ਕੁਝ ਉਸਨੂੰ ਨਵਾਂ ਸਿੱਖਣ ਨੂੰ ਮਿਲਦਾ ਹੈ। ਨਵੇਂ ਨਵੇਂ ਜਿਹੜੇ ਆਈਡੀਆਸ ਨੇ, ਜਿਹੜੇ ਵਿਚਾਰ ਨੇ, ਹਰ ਰੋਜ਼ ਇੱਕ ਨਈ ਵਿਚਾਰਧਾਰਾ, ਇੱਕ ਸੋਹਣੀ ਵਿਚਾਰ ਉਸ ਦੇ ਅੰਦਰ ਪ੍ਰਗਟ ਹੁੰਦੀ ਹੈ। ਤੇ ਉਸ ਸੋਹਣੀ ਵਿਚਾਰ ਦਾ ਜੇ ਉਹ ਧਾਰਨੀ ਹੋ ਜਾਵੇ, ਉਸ ਸੋਹਣੀ ਵਿਚਾਰ ਦੇ ਉੱਤੇ ਉਹ ਕੰਮ ਕਰ ਲਵੇ, ਉਸ ਸੋਹਣੀ ਵਿਚਾਰ ਦੇ ਉੱਤੇ ਉਹ ਅਮਲ ਕਰ ਲਵੇ, ਤੇ ਉਹ ਆਪਣਾ ਜੀਵਨ ਸਫਲ ਕਰ ਸਕਦਾ ਹੈ। ਇਸ ਲਈ ਭਗਤ ਕਬੀਰ ਜੀ ਕਹਿੰਦੇ ਨੇ ਵੀ ਜਿਸ ਦਿਨ ਤੋਂ ਮੈਂ ਇਸ ਤੋਂ ਖਲਾਸੀ ਪਾਈ ਹੈ ਤੇ ਪਰਮੇਸ਼ਵਰ ਨਾਲ ਚਿੱਤ ਜੋੜਿਆ, ਉਸ ਦਿਨ ਤੋਂ ਮੇਰਾ ਜੀਵਨ ਬਹੁਤ ਵਧੀਆ ਹੋ ਗਿਆ। ਸੋ ਪਾਤਸ਼ਾਹ ਜੀ ਕਿਰਪਾ ਕਰਨ, ਅੱਜ ਦੇ ਇਸ ਪਾਵਨ ਸ਼ਲੋਕ ਦੀ ਵਿਚਾਰ ਕਰਦੇ ਹਾਂ। ਦਾਸ ਪਾਸੋਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਹੋ ਗਈਆਂ ਹੋਣਗੀਆਂ, ਆਪ ਸਮੂਹ ਸਾਧ ਸੰਗਤ ਬਖਸ਼ਣੀ ਹੋ ਗਿਆ ਜੀ, ਬਖਸ਼ ਲੈਣਾ ਜੀ। ਸੋ ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।